ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਪਾਲਪੁਰ ਦੇ ਕੋਹੜੀ ਦੀ ਸਾਖੀ। ਤਲਵੰਡੀ ਵਿੱਚ ਕੁਝ ਸਮਾਂ ਰਹਿ ਕੇ ਗੁਰੂ ਨਾਨਕ ਦੇਵ ਜੀ ਸਾਥੀਆਂ ਨਾਲ ਪੱਛਮ ਵੱਲ ਪਾਕਪਟਨ, ਦਿਆਲਪੁਰ, ਕੰਗਨਪੁਰ ਤੋਂ ਹੁੰਦੇ ਹੋਏ ਦੀਪਾਲਪੁਰ ਪਿੰਡ ਦੇ ਬਾਹਰ ਪੁੱਜੇ। ਰਾਤ ਵਿਸ਼ਰਾਮ ਰਾਤ ਵਿਸ਼ਰਾਮ ਵਾਸਤੇ ਟਿਕਾਣੇ ਲੱਭ ਰਹੇ ਸਨ, ਪਰ ਸ਼ਹਿਰ ਦਾ ਕੋਈ ਬੰਦਾ ਘਰ ਰੱਖ ਕੇ ਰਾਜ਼ੀ ਨਹੀਂ ਸੀ। ਚੱਲਦੇ-ਚੱਲਦੇ ਨੌਰੰਗ ਸ਼ਾਹ, ਜਿਸ ਨੂੰ ਸਰੀਰ ਤੋਂ ਕੋਹੜ ਹੈ, ਸਰੀਰ ਤੋਂ ਬਦਬੂ ਆਉਂਦੀ, ਇਸ ਲਈ ਲਈ ਘਰਦਿਆਂ ਨੇ ਘਰਦਿਆਂ ਤੇ ਸ਼ਹਿਰ ਵਾਸੀਆਂ ਨੇ ਤੰਗ ਆ ਕੇ ਸ਼ਹਿਰ ਤੋਂ ਇਸ ਨੂੰ ਬਾਹਰ ਕੱਢਿਆ ਹੋਇਆ ਸੀ, ਉਸ ਦੀ ਝੌਂਪੜੀ ਪਾਸ ਪੁੱਜੇ। ਦਰਵਾਜ਼ਾ ਖੜਕਾ ਕੇ ਮਰਦਾਨਾ ਜੀ ਨੇ ਆਵਾਜ਼ ਦਿੱਤੀ, ਅਸੀਂ ਮੁਸਾਫ਼ਰ ਹਾਂ, ਰਾਤ ਰਹਿਣਾ ਰਹਿਣਾ ਹੈ। ਇਹ ਸੁਣ ਨੌਰੰਗ ਸ਼ਾਹ ਬਾਹਰ ਆਇਆ, ਵੇਖਿਆ ਤੇ ਸੋਚਿਆ ਸ਼ਾਇਦ ਇਹ ਕੋਈ ਸਾਧੂ ਖੜ੍ਹੇ ਹਨ। ਉਹ ਗੁਰੂ ਜੀ ਨੂੰ ਵੇਖਦਾ ਰਿਹਾ, ਪਰ ਕੁਝ ਮੂੰਹ ਤੋਂ ਕਹਿ ਨਾ ਸਕਿਆ ਕਿ ਉਹ ਇੱਕ ਕੋਹੜੀ ਹੈ ਤੇ ਉਸ ਕੋਲ ਆਉਣਾ ਖ਼ਤਰੇ ਤੋਂ ਖਾਲੀ ਨਹੀਂ ਹੈ। ਪਰ ਗੁਰੂ ਜੀ ਨੇ ਉਸ ਦੀ ਝੌਂਪੜੀ ਨੂੰ ਭਾਗ ਲਾਏ ਤੇ ਸ਼ਬਦ ਗਾਇਨ ਕੀਤਾ। ਧਨਾਸਰੀ ਮਹੱਲਾ ਪਹਿਲਾ। ਜੀਉ ਤਪਤ ਹੈ ਬਾਰੰਬਾਰ, ਤਪ ਤਪ ਖਪੇ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਜਿਸ ਨੂੰ ਸੁਣ ਨੌਰੰਗ ਸ਼ਾਹ ਨੂੰ ਆਪਣੇ ਪਾਪਾਂ ਦਾ ਪ੍ਰਾਸ਼ਚਿਤ ਹੋਣ ਲੱਗਾ ਤੇ ਸਰੀਰ ਨੂੰ ਕੁਝ ਆਰਾਮ ਮਹਿਸੂਸ ਹੋਇਆ। ਉਹ ਗੁਰੂ ਜੀ ਨੂੰ ਨਮਸਕਾਰ ਕਰਕੇ ਕੋਲ ਬੈਠ ਗਿਆ ਤੇ ਆਪਣੀ ਦੁੱਖ ਭਰੀ ਕਹਾਣੀ ਸੁਣਾਉਣ ਲੱਗਾ। ਗੁਰੂ ਜੀ ਨੇ ਸਾਰੀ ਗੱਲ ਸੁਣ ਕੇ ਕਿਹਾ, ਸਾਨੂੰ ਵੀ ਵਿਖਾ ਆਪਣੇ ਸਰੀਰ ਦਾ ਕੋਹੜ। ਜਦ ਉਸ ਨੇ ਆਪਣੇ ਸਰੀਰ ਨੂੰ ਦਿਖਾਇਆ ਤਾਂ ਸਰੀਰ ਸ਼ਬਦ ਦੇ ਪ੍ਰਤਾਪ ਅਤੇ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਸਦਕੇ ਠੀਕ ਹੋ ਚੁੱਕਾ ਸੀ। ਉਹ ਆਪਣੀ ਇਹ ਹਾਲਤ ਦੇਖ ਹੈਰਾਨ ਹੋ ਗਿਆ ਤੇ ਗੁਰੂ ਜੀ ਦੇ ਚਰਨੀਂ ਡਿੱਗ ਪਿਆ। ਗੁਰੂ ਜੀ ਨੇ ਉਸ ਨੂੰ ਗਲ ਨਾਲ ਲਾਇਆ ਤੇ ਕਿਹਾ, ਪਰਮਾਤਮਾ ਦਾ ਸਿਮਰਨ ਕਰਿਆ ਕਰ, ਫਿਰ ਕੋਈ ਦੁੱਖ ਨੇੜੇ ਨਹੀਂ ਆਉਂਦਾ। ਤਾਂ ਫਿਰ ਇੱਕ ਕੋਹੜੀ ਜਿੱਥੇ ਆਪ ਰਾਜ਼ੀ ਠੀਕ ਹੋਇਆ, ਉੱਥੇ ਹੋਰ ਆ ਗਏ ਆਏ ਗਏ ਰਾਹੀ ਅਤੇ ਨਗਰ ਵਾਸੀਆਂ ਨੂੰ ਪਰਮੇਸ਼ਰ ਦੇ ਸਿਮਰਨ ਕਰਨ ਦੀ ਪ੍ਰੇਰਨਾ ਦਿੰਦਾ ਤੇ ਦੱਸਦਾ, ਸਿਮਰਨ ਹੀ ਸਭ ਕੁਝ ਹੈ, ਜਿਸ ਸਦਕਾ ਸਾਡੇ ਮਨ ਤੇ ਤਨ ਦੇ ਦੁੱਖ ਤਕਲੀਫ ਠੀਕ ਹੁੰਦੇ ਹਨ। ਇਉਂ ਸਾਰਾ ਨਗਰ ਹੀ ਪਰਮੇਸ਼ਰ ਦੀ ਬੰਦਗੀ ਕਰਨ ਲੱਗਾ। ਇਸ ਕਹਾਣੀ ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਗੁਰੂ ਜੀ ਦੀ ਨਜ਼ਰ ਵੱਡੇ ਤੋਂ ਵੱਡਾ ਰੋਗ ਵੀ ਪਲ ਵਿੱਚ ਰਾਜ਼ੀ ਕਰ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਸਾਖੀ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।